ਸਤਨਾਮ ਵਾਹਿਗੁਰੂ ਸਾਹਿਬ ਜੀ ਤਨ ਸ੍ਰੀ ਮਹਲਾ 4 ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਨ ਕੈ ਵਸ ਹੈ ਕਾਮ ਤੇ ਨਾਮ ਸੋ ਐਸਾ ਹਰ ਧਹੀ ਹੈ ਮੇਰੇ ਜਿੜੇ ਤਾਂ ਸਰਬ ਸੁਖ ਪਾਵੈ ਵੀਰੇ ਮਨਾ ਇੱਛਾ ਪੂਰਤ ਸਰਬ ਸੁਖ ਦਾਤਾ ਹਰ ਜਾ ਕਵਸ ਕਾਪ ਤੇਨਾ ਸੋ ਐਸਾ ਹਰ ਧਹੀ ਹੈ ਮੇਰੇ ਜਿੜੇ ਤਾਂ ਸਰਬ ਸੁਖ ਪਾਵੈ ਨਾਨਕ ਜਪ ਮਨ ਸਤਨਾਨ ਸਦਾ ਸਤਨਾਨ ਹਲ ਤਬਲਤ ਮੁਖ ਉਜਲ ਹੋਈ ਹੈ ਨਿਤ ਧਿਆਇ ਹਰ ਕੋ ਕ ਨਿਰੰਝ ਨਾ ਰਹਾ ਜਹਰ ਸਿਮਰਨ ਭਇਆ ਤੈ ਬਾਤ ਗਤ ਕਿਨੀ ਵੜ ਬਾਗੀ ਹਰ ਜਪਨਾ ਜਨਾਨਕ ਕੋ ਗੁਰ ਇਹ ਮਤ ਦਿਨੀ ਜਬ ਘਰ ਪਵ ਜਲ ਤਰਨਾ ਜੈਸਾ ਸਿਮਰਨ ਭਹਾ ਤੈ ਉਬਾਤ ਗਤ ਕਿਨੇ ਵੜ ਪਗੀ ਹਰਤ ਪਨਾ ਜਨਾਨਕ ਕੋ ਗੁਰ ਇਹ ਮਤ ਦਿਨੀ ਜਬ ਹਰ ਪਵ ਜਲ ਤਰਨਾ ਵਾਹਿਗੁਰੂ ਜਿੱਕਾ ਖਲਸਾ ਵਾਹਿ ਜੁਤੀ ਕੀ ਪਤਿ